i love ਇਤਿਹਾਸਿਕ ਗੱਲ ਇਹ ਹੈ ਕਿ ਪੰਜਾਬ ਦੇ ਲਾਡਰਾਂ ਨੂੰ ਵੇਚ ਦਿਆ ਹੋਇਆ ਹੋ ਗਿਆ ਬੜੇ ਬੜੇ ਹਾਲਾਤ ਖਰਾਬ ਹੋ ਗਏ ਲਾਡਰਾਂ ਦੇ ਪੰਜਾਬ 'ਚ ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ ਕਿ ਰੋਜ਼ ਪੁਜਾਰਾ ਜਿਹੜਾ ਹੈ ਕੀਤਾ ਨਿਆ chavina ਜੋ ਅੱਜ ਨੇ ਪੰਜਾਬ ਤੇ ਉਹ ਸਾਰਿਆਂ ਦੇ ਸਾਹਮਣੇ ਆ ਅੱਜ ਕੋਈ ਸੇਫ ਨਹੀਂ ਪੰਜਾਬ ਤੇ ਅੱਜ ਜਿਹੜੇ ਮੇਰੋਂ ਸਾਡੇ ਬੱਚਿਆਂ ਨੂੰ ਸਕੂਲ ਭੇਜਦੇ ਨੇ ਉਹ ਵੇਟ ਕਰਦੇ ਰਹੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਤੱਕ ਪਹੁੰਚ ਜਾ। ਮੈਨੂੰ ਨਾਲ ਹੀ ਸਾਡੇ ਤਲੀ ਕੋਈ ਵੀ ਲੈ ਲਓ ਅੰਦਰਸੀ ਲੈ ਲਓ ਇਹਦੇ ਕੋਈ ਲੈ ਲਓ ਕੋਈ ਖਾਣਾ ਦੀ ਮੁਸ਼ਕਲ ਹੈ ਮੈਂ ਸਮਝਦਾ ਕਿ ਅੱਜ ਜੋ ਆਪ ਜੀ ਆਪਦੇ ਲੋਕਾਂ ਨੇ ਸਰਕਾਰ ਬਣਾਈ ਸੀ ਬਦੌਦੇ ਨਾਤੇ ਪਰ ਜਿਹੜਾ ਬਦਲਾਅ ਤੁਸੀਂ ਦੇਖ ਰਹੇ ਹੋ ਉਹਾਰੇ ਦੇ ਸਾਹਮਣੇ ਅੱਜ ਖੇਪਣੇ ਸਾਡੇ ਬੱਚੇ ਨੌਜਵਾਨ ਜਿਹੜੇ ਨੇ ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਚੜ ਗਏ ਸਾਡੇ ਜਿਹੜੇ ਦਸਤੀ ਵਾਲੇ ਨੇ ਉਹ ਆਪਣੀ ਦਸਤੀ ਬਾਹਰ ਸ਼ਿਫਟ ਕਰ ਰਹੇ ਨੇ ਸਾਡੇ ਜਿਹੜੇ ਵਪਾਰੀ ਨੇ ਉਹ ਵਪਾਰੀ ਜਿਹੜੇ ਨੇ ਉਹ ਮਜਬੂਰ ਨੇ ਪੰਜਾਬ ਨੂੰ ਛੱਡਣ ਲਈ ਹੈਲੋ ਹੈਲੋ ਉਹ ਬੇਰੀ ਸਰਕਾਰ ਨੂੰ ਇਹ ਉਹ ਬੇਨਤੀ ਹੈ ਸਿੰਘ ਜੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਵੇਕਣ ਤੋ ਤੁਸੀਂ ਵੇਖ ਲਓ ਅੱਜ ਕੋਈ ਭੈਣ ਸਾਡੀ ਬਿਲਾੜਾ ਦੀ ਚਲ ਜਾਂਦੀ ਆ ਉਹ ਸੇਵੜੇ ਉਹਨਾਂ ਦੇ ਪਰਸ ਉਹਨਾਂ ਦੀਆਂ ਕੈਨੀਆਂ ਅੱਜ ਡਕੈਤੀਆਂ ਨੇ ਡਕੈਤੀਆਂ ਕਾਦੇ ਨੇ ਡੱਕੇ ਹੀ ਨਹੀਂ ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦੇ ਹਿਾਰੇ ਸੋ ਬੜੀ ਅੱਜ ਮਾਰਡਰ ਹੋ ਰਹੇ ਨੇ ਪੰਜਾਬ 'ਚ ਜਦੋਂ ਦੀ ਸਰਕਾਰ ਬਣੀ ਐ ਤੁਸੀਂ 22 ਤੋਂ ਲੱਕ ਹੁਣ ਤਾਂ ਕਵੇਖ ਲਓ ਮੈਂ ਵੇਖ ਰਿਹਾ ਸੀ ਤੋਤਲ ਹਜ਼ਾਰ ਦੇ ਕਰੀਬ ਆਪੀਸੀ ਦੇ ਤਹਿਤ ਜਿਹੜੀਆਂ ਕਟੜਾਵਾਂ ਪੰਜਾਬ ਤੋਂ ਹੋਈਆਂ ਨੇ 74 ਹਜ਼ਾਰ ਦੇ ਕਰੀਬ ਨੇ ਮਤਲਬ ਇਹ ਨੇ ਆਪਾਂ ਯਾਦ ਕਰ ਕਿ ਰੰਗਲਾ ਪੰਜਾਬ ਨਾਲ ਕਹਾਵਾਂਗੇ ਇਹ ਬਾਰੇ ਆਪਣੇ ਆਪ ਤੋਂ ਹੀ ਲਿਖਿਆ ਪਾਣੀ ਗਿਆ ਜੋ ਚੜਛੜ ਦੇ ਤੋਂ ਭਜ ਰਹੇ ਪੰਜਾਬ ਨੂੰ ਕੋਈ ਤੁਹਾਨੂੰ ਲਾਤੋਏ ਕੋਈ ਤੁਸੀਂ ਪ੍ਰੈਸ ਵਾਲਿਓ ਤੁਹਾਡੇ ਵੀ ਸਾਰੇ ਦੱਸ ਪਿਆ ਕਹਿੰਦੇ ਡੇਟਾ ਘਟਾ ਲਓ ਪਿਛਲੀ ਸਰਕਾਰਾਂ ਦੇ ਮੁਕਾਬਲੇ ਇਹ ਸਰਕਾਰ ਦੇ ਵਿੱਚ ਟੈਕਸ ਰੇਸ਼ੋ ਘਟਾਇਆ ਕੈਂਸਲ ਕਰਾ ਦੇ ਮਾਦਾ ਬਈ ਲਗਾਤਾਰ ਕਹਿੰਦੇ ਵੀ ਡੇਟਾ ਘਟਾ ਲਓ ਤੁਸੀਂ ਆਹ ਪ੍ਰੈਸ ਵਾਲਿਓ ਆਹ ਵੇਖ ਲਓ ਮੈਂ ਤਾਂ ਦੱਸਿਆ ਕਿ 22 ਤੋਂ ਲੱਗੇ ਹੁਣ ਤੱਕ ਆਪੀਸੀ ਦੀਆਂ 74 ਹਜ਼ਾਰ ਕਿਦਾਵਾਂ ਜੜੀਆਂ ਨੇ ਹੋਈਆਂ ਨੇ ਡਾਟਾ ਸੋਹੇ ਦੇਖ ਲਓ ਔਰ ਵੀ ਤੇ ਘਰਾਂ ਦੇ ਰਿਹਾ ਲੋ ਇਹ ਬੀਚੇ ਦੇ ਕਮਰੇ ਹੋ ਕੱਲ ਕੋਪਾ ਦਾ ਰਹਿ ਗਿਆ ਬੜੇ ਗੁਲੰਬੇ ਕਮੇਤਿਆਤ ਤੋਂ ਕਮੀ ਕਿੱਥੇ ਹੈ ਤੁਸੀਂ ਜਿਵੇਂ ਦੇਖੋ ਗਾਲਿਆ ਇਹ ਸਰਕਾਰਾਂ ਦਾ ਕੰਮ ਐ ਤਾਂ ਘਰਾਉਣਾ ਕਿਉਂਕਿ ਸਾਡੇ ਸੀਐਮ ਸਾਹਿਬ ਕੋਲ ਤਾਂ ਮਹਿਕਮਾ ਵੀ ਇਹਦਾ ਹੁੰਦਾ ਮਹਿਕਮਾ ਜਿਹਨਾਂ ਕੋਲ ਆ ਸੋ ਮੈਂ ਸਭ ਇਹ ਸਰਕਾਰਾਂ ਦਾ ਕੰਮ ਐ ਮੈਂ ਦੇਖ ਕੇ ਵੀ ਕਿਹਾ ਇੱਥੇ ਆਪਣੀ ਸਪੀਚ 'ਚ ਕਿਹਾ ਇਹ ਸਰਕਾਰਾਂ ਪੌਂਸੇ ਬਣਾਉਂਦੀਆਂ ਨੇ ਸਰਕਾਰਾਂ ਥੱਲ ਪੌਂਕਿਆ ਰਹੇ ਤੁਹਾਨੂੰ ਪਤਾ ਹੈ ਜਿਸ ਵळे ਪੰਜਾਬ 'ਚ ਬਹੁਤ ਵੱਡੀ ਹਨੇਰੀ ਆਈ ਸੀ ਹੱਤਿਆਵਾਦੀ ਉਸੇ ਕਾਗਰਦੀ ਸਰਕਾਰ ਬਣੀ ਸੀ ਸਾਡੇ ਕੀਮਤ ਸਰਦਾਰ ਸਰਗੇ ਸਰਦਾਰ ਬਿਰਸਤ ਉੱਠੀ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਪੰਜਾਬ ਨੂੰ ਬਚਾ ਲਿਆ ਹੱਤਿਆਵਾਦ ਨੂੰ ਖਤਮ ਕਰ ਦਿੱਤਾ ਜਿਹੜੀਆਂ ਚਾਲੀਆਂ ਭਾਣਾ 4 ਵਜੇ ਬਿਲਦੀਆਂ ਨਹੀਂ ਸੀ ਉਸ ਤੋਂ ਬਾਅਦ 12 12 ਵਜੇ ਤੱਕ ਸਾਡੀਆਂ ਲੇਡੀਜ਼ ਬਜਾਰਾਂ ਵਿੱਚ ਗਿਆ ਸਰ ਸਾਬ ਉਹ ਕਾਲ ਕਰ ਰਹਾ ਉਸ ਕਾਰਾ ਦਾ ਕੰਮ ਆ ਫਿਰ ਆਜੀ ਛੱਡ ਜੀ ਵੀ ਪੁਲਿਸ ਕੁਝ ਨਹੀਂ ਕਰਦੀ ਬੀਜੀਪੀ ਕੁਝ ਨਹੀਂ ਕਰਦੇ ਉਹਨਾਂ ਕੋਲ ਕਾਉਣਾ ਜਿਹੜਾ ਉਹ ਸਰਕਾਰਾਂ ਦਾ ਕੰਮ ਸੋ ਯਾ ਵੀ ਪੁਲਿਸ ਵਾਏ ਜਿਨਾਂ ਕਿ ਅਨਰਵਾਦ ਦੇ ਖਿਲਾਫ ਲੜਾਈ ਨਹੀਂ ਲੜੀ ਪੁਲਿਸ ਨੇ ਕੀ ਹੋ ਗਿਆ ਕੀ ਗੱਲ ਕਰਦੀ ਦੇਖੋ ਮੈਂ ਤੁਹਾਨੂੰ ਕਿਹਾ ਉਹ ਮੈਂ ਹੁਣੇ ਹੀ ਕਹਿ ਰਿਹਾ ਇਹ ਸਰਕਾਰਾਂ ਦੀਆਂ ਪੌਦਕੀਆਂ ਨੇ ਇਹ ਨਵੀਆਂ ਸਰਕਾਰ ਗਾਈਡਲਾਈਨਾਂ ਨੇ ਕੋਈ ਮੈਂ ਸਮਝ ਨਹੀਂ ਕਿ ਸਰਕਾਰ ਨੂੰ ਸਾਰਾ ਕੁਝ ਛੱਡ ਕੇ ਪਹਿਲੋਂ ਪੰਜਾਬ ਦੇ ਹਲਾਤ ਜਿਹੜੇ ਠੀਕ ਕਰਨੇ ਚਾਹੀਦੇ ਨੇ ਲਾਂਡਰ ਠੀਕ ਰਹੇਗਾ ਤੇ ਪੰਜਾਬ ਖਿੜ ਜਾਵੇ। ਹੁਣ ਜੀ ਸਾਹਿਬ ਤੁਸੀਂ ਸਵਾਲ ਕੀਤਾ ਕਿ ਸਾਨੂੰ ਜਿਹੜਾ ਕੰਮ ਕਰਨਾ ਆਉਂਦਾ ਔਰ ਨਵੇਂ ਜਿਹੜੇ ਸਰਕਾਰ ਬੜੀ ਕੰਮ ਕਰਨਾਂ ਆਇਆ ਜਦੋਂ ਸੀਐਮ ਪੌਦ ਤੇ ਨਹੀਂ ਦਰਬਾਰ ਸਾਹਿਬ ਤੇ ਅੰਮ੍ਰਿਤਸਰ ਐਮਐਲਏ ਤੱਕ ਲੱਗੇ ਨਹੀਂ ਲੱਗਦੇ ਪਰ ਐਮਐਲਏ ਜਿਹੜੇ ਕੰਮ ਨੇ ਕਿੰਨਾ ਤੱਕ ਪਹੁੰਚਾ ਦੇਖੋ ਮੈਂ ਆਪਣੀ ਗੱਲ ਨਹੀਂ ਕਰਦਾ ਮੈਂ ਤੇ ਗੱਲ ਕਰਨਾ ਇਹਨਾਂ ਦੇ ਜਿਹੜੇ ਐਫਐਲਓ ਤੁਸੀਂ ਆਪ ਹੀ ਪੜਦੇ ਹੋ ਤਾਂ ਕਿ ਅਖੇਰ ਕਿੰਨਾ ਪੜਦੇ ਹੋ ਉਹਨਾਂ ਦੀਆਂ ਤੁਸੀਂ ਵੀਡੀਓ ਵੇਖਦੇ ਹੋ ਉਹ ਆਪ ਵੀ ਆਂਦੇ ਨੇ ਸਾਡੇ ਹੱਥ-ਵੱਥ ਕੁਝ ਨਹੀਂ ਸਾਡੀ ਕੋਈ ਸੁਣਦਾ ਨਹੀਂ ਜੇ ਸੁਣਦੇ ਨਹੀਂ ਜੇ ਆਪ ਚੋਂ ਸੁਣਦੇ ਨਹੀਂ ਤਾਂ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ ਇਹਨਾਂ ਦਾ ਕੰਮ ਹੈ ਸਰਕਾਰਾਂ ਦਾ ਕੰਮ ਹੈ ਇਹ ਸਰਕਾਰਾਂ ਨੇ ਸਭ ਕਰ ਦਿੱਤੇ। ਤੁਸੀਂ ਕਹਿੰਦੇ ਕੀ ਕਾਰਨ ਹੈ ਕਿ ਐਮਐਲਏ ਨੂੰ ਪਾਵਰਾਂ ਨਹੀਂ ਦਿੱਤੀਆਂ ਨਿਕਾ? ਕੋਈ ਜਾਨ ਮੈਂ ਨਹੀਂ ਦੱਸ ਸਕਦਾ ਜੀ ਇਹਦੇ ਇਹਨਾਂ ਦੀ ਸਰਕਾਰ ਕਰਦੀ।